ਮੈਂ ਛੱਡਿਆ ਨੀ ਵੈਰੀ ਜਿਹੜਾ ਚੰਬਿਆ ਨੀ ਹੋਣਾ, ਮੇਰੇ ਖਿਆਲ ਨਾਲ ਤੂੰ ਤਾਂ ਜੰਮਿਆ ਨੀ ਹੋਣਾ। ਮੈਂ ਛੋਟਾ ਹੁੰਦਾ ਕਰਦਾ ਸੀ ਫੋਲੋ ਜੱਗੇ ਡਾਕੂ ਨੂੰ, ਤੈਨੂੰ ਨਹੀਂ ਪਤਾ ਜਾ ਕੇ ਪੁੱਛ ਤੇਰੇ ਬਾਪੂ ਨੂੰ।
ਫਿਰ ਮੁੱਖ ਮੰਤਰੀ ਲਗਾਤਾਰ ਪਿੰਡ ਦੀਆਂ ਉਹੀ ਗਲੀਆਂ ਦੇ ਵਿੱਚ ਘੁੰਮਦਾ ਹੈਗਾ, ਲੋਕੀ ਟਿੱਚਰਾਂ ਨਹੀਂ ਕਰਦੇ ਹੈਗੇ ਕਿ ਅੱਜ ਫਿਰ ਸੜਕਾਂ ਤੇ ਧੱਕੇ ਖਾਣਾ?
ਨਹੀਂ ਨਹੀਂ, ਲੋਕੀ ਤਾਂ ਟੀਚਰਾਂ ਦਾ ਬਹੁਤ ਕਰਦੇ ਸੀ ਵੀ ਮੰਤਰੀ ਸਾਹਿਬ ਤੂੰ ਉੱਥੇ ਉੱਥੇ ਆ ਗਿਆ, ਫੇਰ ਜਿੱਥੇ ਗਿਆ ਹਾਂ ਤੈਨੂੰ ਛੱਡ ਕੇ ਸੋਨੀ ਮਾਨ ਕਿੱਥੇ ਰਹਿ ਗਈ ਸੋਨੀ ਮਾਨ।
ਕਿੰਨੇ ਕੁ ਗਾਣੇ ਜਿਹੜੇ ਉਹਨਾਂ ਨਾਲ ਕੀਤੇ ਆ ਤੁਸੀਂ ਸੋਨੀ ਮਾਨ ਨਾਲ?
ਹਾਂਜੀ, ਉਹਨਾਂ ਨਾਲ ਆਪਾਂ ਗਾਣੇ ਤਾਂ ਕੀਤੇ ਆ, 7-8 ਗਾਣੇ ਵੀ ਕੀਤੇ ਆ।
ਇੱਕ ਵਾਅਦਾ ਕੀਤਾ ਗਿਆ ਸੀ ਤੁਹਾਡਾ ਘਰ ਬਣਾਉਣ ਦਾ। ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ ਕਿ ਘਰ ਤੁਹਾਡਾ ਪੂਰਾ ਬਣ ਚੁੱਕਿਆ ਕਿ ਨਹੀਂ?
ਘਰਦਿਆਂ ਦੇ ਅੰਦਰੋਂ ਪਲਸਤਰ ਕਰਾਵਾਂਗੇ, ਫਿਰ 40-50 ਦੀਵਾਲੀਆਂ ਲੰਘ ਗਈਆਂ, ਅੰਦਰੋਂ ਪਲਸਤਰ ਨਹੀਂ ਹੋਏ। ਆਂਦੇ ਅਗਲੀ ਦੀਵਾਲੀ ਤੇ ਕਰਾਵਾਂਗੇ, ਅਗਲੀ ਕਰਾਵਾਂਗੇ, ਅੰਦਰੋਂ ਪਲਸਤਰ ਨਹੀਂ ਹੋਏ।
ਲੱਗਦਾ ਸੀ ਇਸ ਤਰ੍ਹਾਂ ਧੋਖਾ ਖਾਧਾ ਜਾਊਗਾ?
ਹਾਂਜੀ, ਨਹੀਂ, ਇਦਾਂ ਤਾਂ ਨਹੀਂ ਲੱਗਦਾ ਧੋਖਾ ਖਾਧਾ ਜਾਊ, ਪਰ ਖਾਧਾ ਤਾਂ ਗਿਆ ਵਾ ਧੋਖਾ। ਚਲੋ ਜਿਹਨੂੰ ਪਤਾ, ਜਿਹਨੇ ਦੇਣਾ ਸੀ ਉਹਨੇ ਦੇਤਾ।
ਜਦੋਂ ਚੰਡੀਗੜ੍ਹ ਤੋਂ ਆਪਣੇ ਪਿੰਡ ਵਾਪਸ ਪਹੁੰਚਦੇ ਹੋ, ਕਿਵੇਂ ਆਪ ਛੱਡ ਕੇ ਜਾਂਦੇ ਨੇ ਉਹ?
ਹਾਂਜੀ, ਆਪ ਹੀ ਛੱਡ ਕੇ ਗਿਆ ਸੀ ਘਰ ਦੇ ਵਿੱਚ, ਤੇ ਆਪਾਂ ਨੂੰ ਥੋੜਾ ਦੌਰਾ ਪੈਂਦਾ ਹੈ ਨਾ ਮਿਰਗੀ ਦਾ।
ਤਾਂ ਹੁਣ ਆਪਣਾ ਮੁੱਖ ਮੰਤਰੀ ਨੇ ਦੁਬਾਰਾ ਅੰਮ੍ਰਿਤ ਛਕਿਆ ਕਿ ਨਹੀਂ ਛਕਿਆ?
ਹਾਂਜੀ, ਨਹੀਂ, ਦੁਬਾਰਾ ਨਹੀਂ ਆਪਾਂ ਅੰਮ੍ਰਿਤ ਛਕਿਆ। ਕਕਾਰ ਆਪਣੇ ਇੱਕ ਵਾਰ ਲਵਾ ਤੇ ਦੁਬਾਰਾ ਨਹੀਂ ਅੰਮ੍ਰਿਤ ਛਕਿਆ ਆਪਣਾ। ਮੇਰੇ ਕਕਾਰ ਲਵਾਏ ਜਦੋਂ ਤੇ ਉਹਨਾਂ ਦੇ ਅੱਖਾਂ 'ਚ ਪਾਣੀ ਆਇਆ। ਮੈਂ ਤਾਂ ਇਹ ਵੀ ਕਿਹਾ ਸੀ ਵੀ ਉਹਨਾਂ ਨੂੰ ਵੀ ਮੇਰਾ ਢਿੱਡ ਪਾੜ ਕੇ ਅੰਦਰੋਂ ਜਿਹੜਾ ਚੂਲਾ ਦਿੱਤਾ ਬਾਬਿਆਂ ਅੰਮ੍ਰਿਤ ਜਲ, ਉਹ ਵੀ ਕੱਢੋ।
ਤਾਂ ਕਹਿੰਦੇ ਆ ਇੱਕ ਸੋਸ਼ਲ ਮੀਡੀਆ ਇਹੋ ਜਿਹਾ ਪਲੇਟਫਾਰਮ ਹੈ, ਉਹ ਕਿਸੇ ਨੂੰ ਵੀ ਚੜ੍ਹਾ ਦਿੰਦਾ ਤਾਂ ਕਿਸੇ ਨੂੰ ਉਤਾਰ ਦਿੰਦਾ ਹੈ। ਤਾਂ ਕਈ ਵਾਰ ਲੱਖਾਂ ਵਿਊਜ਼ ਜਿਹੜਾ ਹੈਗਾ ਲੈਣ ਵਾਲਾ ਅੱਜ ਮੁੱਖ ਮੰਤਰੀ ਜਿਹੜਾ ਹੈਗਾ ਉਹ ਦਰ ਦਰ ਦੀਆਂ ਠੋਕਰਾਂ ਖਾ ਰਿਹਾ। ਤੁਸੀਂ ਠੀਕ ਸੁਣ ਰਹੇ ਹੋ, ਇਹ ਮੁੱਖ ਮੰਤਰੀ ਪੰਜਾਬ ਦੇ ਮੁੱਖ ਮੰਤਰੀ ਨਹੀਂ ਨੇ, ਇਹ ਧਰਮਪ੍ਰੀਤ ਮੁੱਖ ਮੰਤਰੀ ਨੇ, ਜੋ ਕਿ ਲਗਾਤਾਰ ਧਰਮ ਬੇਸ ਵਾਲੇ, ਜਾਣੀ ਕਿ ਮੁੱਖ ਮੰਤਰੀ ਜਿਹੜਾ ਕਹਿੰਦੇ ਸੀ ਧਮਕ ਬੇਸ ਵਾਲੇ ਆਪਣੇ ਜਿਹੜੇ ਗਾਣਿਆਂ ਦੇ ਉੱਤੋਂ ਚੜ੍ਹੇ ਸੀਗੇ, ਤਾਂ ਉਸ ਤੋਂ ਬਾਅਦ ਸੋਨੀ ਮਾਨ ਇਹਨਾਂ ਨੂੰ ਨਾਲ ਲੈ ਜਾਂਦੀ ਹੈ, ਤਾਂ ਅੱਜ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਸਾਡੇ ਨਾਲ ਧਰਮਪ੍ਰੀਤ ਮੁੱਖ ਮੰਤਰੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਮੁੱਖ ਮੰਤਰੀ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Hamdard TV ਤੇ।
ਹਾਂਜੀ, Hamdard TV channel ਵਾਲਿਆਂ, ਕੈਨੇਡਾ ਵਾਲੇ ਚੈਨਲ ਦਾ ਬਹੁਤ ਵਧੀਆ ਸਵਾਗਤ ਹੈ। Hamdard TV channel ਆਪਣੇ ਇੰਟਰਵਿਊ ਕਰ ਰਿਹਾ। ਹਾਂਜੀ।
ਬਿਲਕੁਲ। ਕਿਸ ਤਰ੍ਹਾਂ ਦੇਖਦੇ ਹੋ ਧਰਮਪ੍ਰੀਤ, ਲਗਾਤਾਰ ਬਹੁਤ ਵਿਵਾਦਾਂ ਦੇ ਵਿੱਚ ਰਹੇ ਹੋ, ਸਭ ਤੋਂ ਪਹਿਲਾਂ ਸ਼ੁਰੂਆਤ ਤੁਹਾਡੀ ਜਿਹੜੀ ਆ ਉਹ ਕਿੱਥੋਂ ਹੁੰਦੀ ਹੈ?
ਹਾਂਜੀ, ਸ਼ੁਰੂਆਤ ਤਾਂ ਆਪਣੀ ਹੁੰਦੀ ਆਪਣਾ 62 ਵੈਸਟ ਸਟੂਡੀਓ ਚੈਨਲ ਤੋਂ। ਹਾਂਜੀ, ਉਹ ਤਰਨ ਤਾਰਨ ਆਪਣਾ ਰਣਬੀਰ ਬਾਠ ਭਾਜੀ ਦਾ ਚੈਨਲ ਹੈ।
ਅੱਛਾ, ਕਿਵੇਂ ਹੁੰਦੀ ਹੈ ਸ਼ੁਰੂਆਤ? ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੈਗੇ ਹੋ, ਕਿਸ ਤਰ੍ਹਾਂ ਤੁਹਾਨੂੰ ਇਹ ਬਾਠ ਸਾਹਿਬ ਮਿਲਦੇ ਨੇ?
ਹਾਂਜੀ, ਬਾਠ ਸਾਹਿਬ ਆਪਾਂ ਨੂੰ ਕਿਸ ਤਰ੍ਹਾਂ ਮਿਲਦੇ ਆ, ਆਪਣਾ ਪਿੰਡ ਦੀਨੇਵਾਲਾ ਖਡੂਰ ਸਾਹਿਬ ਦੇ ਜ਼ਿਲ੍ਹੇ ਦੇ ਵਿੱਚ, ਆਪਣਾ ਹਲਕਾ ਖਡੂਰ ਸਾਹਿਬ ਹੈ, ਜ਼ਿਲ੍ਹਾ ਆਪਣਾ ਤਰਨ ਤਾਰਨ ਹੈ। ਉੱਥੇ ਆਪਾਂ ਨੂੰ ਦੀਨੇਵਾਲ ਪਿੰਡ ਆਪਣਾ, ਉੱਥੇ ਰਣਬੀਰ ਬਾਠ ਭਾਜੀ ਕੰਪਨੀ ਵਾਲੇ ਆ, ਉਹਨਾਂ ਦੀ ਭੂਆ ਦਾ ਪਿੰਡ ਆ, ਉੱਥੇ ਭੂਆ ਦੇ ਘਰ ਉਹਨਾਂ ਦੇ ਮੁੰਡੇ ਨੇ ਆਪਾਂ ਨੂੰ ਮਿਲਾਇਆ ਸੀ। ਹਾਂਜੀ।
ਤਾਂ ਉਸ ਤੋਂ ਬਾਅਦ ਤੁਹਾਨੂੰ ਚੰਡੀਗੜ੍ਹ ਲੈ ਜਾਂਦੇ ਹੈਗੇ ਆ?
ਹਾਂਜੀ।
ਇਹ ਤਾਂ ਸਾਰੇ ਜਾਣਦੇ ਆ। ਤਾਂ ਤੁਹਾਡੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਕਈ ਗਾਣੇ ਤੁਹਾਡੇ ਰਿਕਾਰਡ ਹੁੰਦੇ ਆ। ਕਿੰਨੇ ਕੁ ਗਾਣੇ ਜਿਹੜੇ ਉਹਨਾਂ ਨਾਲ ਕੀਤੇ ਆ ਤੁਸੀਂ ਸੋਨੀ ਮਾਨ ਹੋਰਾਂ ਨਾਲ?
ਹਾਂਜੀ, ਉਹਨਾਂ ਨਾਲ ਆਪਾਂ ਗਾਣੇ ਤਾਂ ਕੀਤੇ ਆ, 7-8 ਗਾਣੇ ਵੀ ਕੀਤੇ ਆ, ਦੋ ਤੇ ਆਪਾਂ ਦੋ ਤਿੰਨ ਕਮੇਡੀ ਵੀਡੀਓ ਵੀ ਕੀਤੀਆਂ। ਹਾਂਜੀ। ਹੋਰ
ਇੱਕ ਵਾਅਦਾ ਕੀਤਾ ਗਿਆ ਸੀ ਤੁਹਾਡਾ ਘਰ ਬਣਾਉਣ ਦਾ। ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ ਕਿ ਘਰ ਤੁਹਾਡਾ ਪੂਰਾ ਬਣ ਚੁੱਕਿਆ ਕਿ ਨਹੀਂ?
ਹਾਂਜੀ, ਚਲੋ ਘਰ ਤਾਂ ਆਪਣਾ ਦੋ ਕਮਰੇ, ਆਪਣਾ ਇੱਕੋ ਕਮਰਾ ਹੈ ਪਹਿਲਾਂ ਬਾਲਿਆਂ ਵਾਲਾ, ਇੱਕ ਆਪਣਾ ਕਮਰਾ ਚੌੜਾ ਬਾਲਿਆਂ ਵਾਲਾ ਹੈ। ਫਿਰ ਪੰਚਾਇਤ ਨੇ ਪਾਏ ਫੱਟਿਆਂ ਵਾਲਾ ਲੈਂਟਰ ਪਾ ਕੇ ਦੋ ਕਮਰੇ ਕਰਤੇ, ਬਾਹਰੋਂ ਪਲਸਤਰ ਕਰਤੇ। ਘਰਦਿਆਂ ਦੇ ਅੰਦਰੋਂ ਪਲਸਤਰ ਕਰਾਵਾਂਗੇ। ਫਿਰ 40-50 ਦੀਵਾਲੀਆਂ ਲੰਘੀਆਂ, ਅੰਦਰੋਂ ਪਲਸਤਰ ਨਹੀਂ ਹੋਏ। ਆਂਦੇ ਅਗਲੀ ਦੀਵਾਲੀ ਤੇ ਕਰਾਵਾਂਗੇ, ਅਗਲੀ ਕਰਾਵਾਂਗੇ, ਅੰਦਰੋਂ ਪਲਸਤਰ ਨਹੀਂ ਹੋਏ। ਫਿਰ ਉਹ ਜਿਹੜੇ ਦੋ ਕਮਰੇ ਬਾਲਿਆਂ ਫੱਟਿਆਂ ਵਾਲਾ ਲੈਂਟਰ ਸੀ, ਉਹ ਫਿਰ ਪੰਚਾਇਤ ਨੇ ਫੱਟਿਆਂ ਵਾਲਾ ਲੈਂਟਰ, ਆਪਣਾ ਬਾਲਿਆਂ ਵਾਲਾ ਕਮਰਾ ਫੱਟਿਆਂ ਵਾਲਾ ਲੈਂਟਰ ਕਰਤਾ। ਉਹਨਾਂ ਨੇ ਦੋ ਕਮਰੇ ਫਿਰ ਚੁੱਕ ਕੇ ਲੈਂਟਰ ਪਲੇਟਾਂ ਵਾਲੇ ਕਰਕੇ ਦੋ ਕਮਰਿਆਂ ਗਾੜੀ ਅੰਦਰੋਂ ਬਾਹਰੋਂ ਪਲਸਤਰ ਕਰਕੇ ਬਰਾਂਡਾ, ਰਸੋਈ, ਬਾਥਰੂਮ, ਚਲੋ ਵਧੀਆ ਕੋਠੀ ਤਿਆਰ ਕਰਤੀ ਆ।
ਤਾਂ ਫਿਰ ਉਹਦੇ ਵਿੱਚ ਪੈਸਾ ਦਿੱਤਾ ਰਣਵੀਰ ਬਾਠ ਨੇ? ਕਿੰਨਾ ਕੁ ਪੈਸਾ ਦਿੱਤਾ ਸੀਗਾ?
ਹਾਂਜੀ, ਪੈਸਾ ਤਾਂ ਹੁਣ ਮੈਂ ਪਤਾ ਨਹੀਂ ਕਿੰਨਾ ਦਿੱਤਾ, ਮੈਂ ਲਿਖਿਆ ਨਹੀਂ, ਮੈਨੂੰ ਚੇਤਾ ਨਹੀਂ ਹੁਣ।
ਜਿਸ ਤਰ੍ਹਾਂ ਵਾਅਦਾ ਕੀਤਾ ਗਿਆ ਸੀ ਪੂਰੀ ਕੋਠੀ ਤਿਆਰ ਕਰਨ ਦਾ, ਉਹ ਕੀਤੀ ਗਈ ਹੈ ਕਿ ਨਹੀਂ ਕੀਤੀ ਗਈ?
ਹਾਂਜੀ, ਪੂਰੀ ਤਾਂ ਚਲੋ ਨਹੀਂ ਕੀਤੀ ਗਈ। ਉਹਨਾਂ ਦੋ ਕਮਰੇ ਪਲਸਤਰ ਕਰਕੇ ਗਾੜੀ ਬਰਾਂਡਾ, ਰਸੋਈ, ਬਾਥਰੂਮ ਬਣਾ ਕੇ ਤੇ ਵਧੀਆ ਚਲੋ ਬਣਾਤਾ ਵਾ।
ਕਿੰਨਾ ਚਿਰ ਰਹੇ ਹੋ ਤੁਸੀਂ ਚੰਡੀਗੜ੍ਹ ਸੋਨੀ ਮਾਨ ਦੇ ਕੋਲ ਉੱਥੇ?
ਹਾਂਜੀ, ਉਹਨਾਂ ਕੋਲ 3 ਸਾਲ ਰਹੇ ਆਪਾਂ। ਹਾਂਜੀ।
ਤਾਂ 3 ਸਾਲ ਦੇ ਵਿੱਚ ਕੋਈ ਤਨਖਾਹ ਵਗੈਰਾ ਵੀ ਦਿੰਦੇ ਸੀਗੇ ਤੁਹਾਨੂੰ ਕਿ ਜਾਂ ਕਿਸ ਤਰ੍ਹਾਂ ਰਹਿਣ ਰਾਇ ਉੱਥੇ ਰਹਿੰਦੇ ਸੀ ਜਦੋਂ ਤੁਸੀਂ?
ਹਾਂਜੀ, ਤਨਖਾਹ ਤਾਂ ਚਲੋ ਪੱਕੀ ਨਹੀਂ ਸੀ ਲਾਈ ਵਗੈਰਾ। ਉਹ ਚਲੋ ਜਦੋਂ ਘਰ ਮਿਲਣ ਆਉਂਦੇ ਸੀ, ਮਿਲਾਉਣ ਆਉਂਦੇ ਸੀ ਆਪਾਂ ਨੂੰ, ਉਦੋਂ ਥੋੜਾ ਬਹੁਤਾ ਖਰਚਾ ਪਾਣੀ ਦੇ ਜਾਂਦੇ ਸੀ 2-4 ਹਜ਼ਾਰ।
ਅੱਛਾ, ਜਦੋਂ ਲੱਗਦਾ ਸੀਗਾ ਕਿ ਤੁਹਾਡੇ ਮਾਪਿਓ ਵੀ ਖੁਸ਼ ਸੀਗੇ ਉਦੋਂ ਜਦੋਂ ਤੁਹਾਨੂੰ ਲੈ ਕੇ ਜਾਂਦੇ ਆ ਪਹਿਲੀ ਵਾਰ? ਲਗਾਤਾਰ ਤੁਹਾਡੀਆਂ ਵੀਡੀਓਜ਼ ਦੇਖੀਆਂ ਸੀ, ਬਹੁਤ ਖੁਸ਼ ਨਜ਼ਰ ਆਉਂਦੇ ਸੀਗੇ ਤੁਸੀਂ ਕਿ ਕੰਪਨੀ ਦੇ ਨਾਲ ਕੰਟਰੈਕਟ ਹੋ ਗਿਆ ਹੈਗਾ, ਚੰਡੀਗੜ੍ਹ ਜਾ ਰਹੇ ਹਾਂ। ਲੱਗਦਾ ਸੀਗਾ ਕਿ ਇੱਕ ਮੁਕਾਮ ਤੇ ਪਹੁੰਚੋਗੇ? ਅੱਜ ਹਲੇ ਵੀ ਉੱਥੇ ਹੀ ਖੜੇ ਹੋ?
ਹਾਂਜੀ, ਲੱਗਦਾ ਸੀ ਉਦੋਂ ਤਾਂ। ਹੁਣ ਤਾਂ ਚਲੋ ਮੁਕਾਮ ਤੇ ਕੀ ਪਹੁੰਚਣਾ, ਮਹਾਰਾਜ ਦੀ ਕਿਰਪਾ ਹੈ। ਮੁਕਾਮ ਤੇ ਮਹਾਰਾਜ ਨੇ ਹੌਲੀ ਹੌਲੀ ਆਪਾਂ ਨੂੰ ਖੜਨਾ ਹੈ। ਆਪਾਂ ਇੱਕ ਜਗ੍ਹਾ ਤੇ ਹੁਣ ਟਿਕੇ ਹਾਂ ਜੀ।
ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਸੋਨੀ ਮਾਨ ਦੇ ਨਾਲ ਵੀ ਬਹੁਤ ਸਾਰੀਆਂ ਵੀਡੀਓ ਬਣਾਉਂਦੇ ਸੀਗੇ, ਲੱਗਦਾ ਸੀ ਇਸ ਤਰ੍ਹਾਂ ਧੋਖਾ ਖਾਧਾ ਜਾਊਗਾ?
ਹਾਂਜੀ, ਨਹੀਂ, ਇਦਾਂ ਤਾਂ ਨਹੀਂ ਲੱਗਦਾ ਧੋਖਾ ਖਾਧਾ ਜਾਊ, ਪਰ ਖਾਧਾ ਤਾਂ ਗਿਆ ਵਾ ਧੋਖਾ। ਚਲੋ ਜਿਹਨੂੰ ਪਤਾ, ਜਿਹਨੇ ਦੇਣਾ ਸੀ ਉਹਨੇ ਦੇਤਾ।
ਅੱਛਾ, ਜਦੋਂ ਵਾਪਸੀ ਆਉਂਦੇ ਹੈਗੇ ਹੋ, ਉਸ ਟਾਈਮ ਵਾਪਸੀ ਕਿਵੇਂ ਹੁੰਦੀ ਹੈ ਤੁਹਾਡੀ?
ਹਾਂਜੀ।
ਜਦੋਂ ਚੰਡੀਗੜ੍ਹ ਤੋਂ ਆਪਣੇ ਪਿੰਡ ਵਾਪਸ ਪਹੁੰਚਦੇ ਹੋ, ਕਿਵੇਂ ਆਪ ਛੱਡ ਕੇ ਜਾਂਦੇ ਨੇ ਉਹ?
ਹਾਂਜੀ, ਆਪ ਹੀ ਛੱਡ ਕੇ ਗਿਆ ਸੀ ਘਰ ਦੇ ਵਿੱਚ। ਤੇ ਆਪਾਂ ਨੂੰ ਥੋੜਾ ਦੌਰਾ ਪੈਂਦਾ ਹੈ ਨਾ ਮਿਰਗੀ ਦਾ, ਮੇਰੇ ਹਿਸਾਬ ਨਾਲ ਉਹਦਾ ਕਰਕੇ ਉਹਨਾਂ ਨੇ ਥੋੜਾ ਖਰਾਬੀ ਕਰ ਲਈ।
3 ਸਾਲ ਦੇ ਵਿੱਚ ਪਹਿਲਾਂ ਨਹੀਂ ਦੌਰਾ ਪਿਆ?
ਹਾਂਜੀ, 3 ਸਾਲ ਦੇ ਵਿੱਚ ਤਾਂ ਚਲੋ ਪੈਂਦਾ ਹੈ। ਆਪਾਂ ਦਵਾਈ ਖਾਈ ਦੀ, ਐਪੀਟੌਨ ਗੋਲੀ ਖਾਈ ਦੀ, ਨਾਲ ਪ੍ਰੈਗਾਬਲਿਨ। ਚਲੋ ਪ੍ਰੈਗਾਬਲਿਨ ਡਾਕਟਰਾਂ ਬੰਦ ਕਰਤੀ, ਐਪੀਟੌਨ ਹੁਣ ਚੱਲਦੀ ਲਗਾਤਾਰ, ਉਹ ਵਧੀਆ ਦਵਾਈ ਆ। ਤੇ ਉਹਨਾਂ ਫਿਰ ਖਵਾਉਂਦੇ ਸੀ ਆਪਾਂ ਨੂੰ ਪ੍ਰੈਗਾਬਲਿਨ ਵੀ। ਡਾਕਟਰਾਂ ਦੇ ਉਹਦਾ ਨਸ਼ੇ ਵਾਲੀ ਗੋਲੀ ਉਹ ਬੰਦ ਕਰ ਦੋ, ਹੁਣ ਆਪਣੀ ਪੈਪੀਟੋਨ ਗੋਲੀ ਚੱਲਦੀ, ਨਾਲ ਹੋਰ ਨਵੀਆਂ ਦਵਾਈਆਂ ਸ਼ੁਰੂ
ਜਦੋਂ ਪਿੰਡ ਪਹੁੰਚਦੇ ਹੋ, ਵਾਪਸੀ ਆਉਂਦੇ ਹੈਗੇ ਹੋ, ਤੁਹਾਨੂੰ ਦੁਬਾਰਾ ਫਿਰ ਇਹ ਲੈਣ ਨਹੀਂ ਆਉਂਦੇ?
ਹਾਂਜੀ, ਨਹੀਂ, ਦੁਬਾਰਾ ਨਹੀਂ ਲੈਣ ਆਉਂਦੇ।
ਕੋਈ ਫੋਨ ਵਗੈਰਾ?
ਨਹੀਂ, ਉਹ ਫੋਨ ਵਗੈਰਾ ਉਹਨਾਂ ਲੈ ਕੇ ਦਿੱਤਾ, ਫੋਨ ਵੀ ਨਹੀਂ ਉਹਨਾਂ ਦਾ ਆਇਆ। ਉਹ ਆਂਦੇ 2-4 ਮਹੀਨੇ ਘਰੇ ਲਾ ਕੇ ਆ, ਤੈਨੂੰ ਲੈ ਜਾਂਗੇ। ਬਾਅਦ ਚ ਉਹਨਾਂ ਫੋਨ ਕੀਤਾ ਨਹੀਂ, ਫੋਨ ਚੁੱਕਿਆ ਨਹੀਂ।
ਫਿਰ ਮੁੱਖ ਮੰਤਰੀ ਲਗਾਤਾਰ ਪਿੰਡ ਦੀਆਂ ਉਹੀ ਗਲੀਆਂ ਦੇ ਵਿੱਚ ਘੁੰਮਦਾ ਹੈਗਾ, ਲੋਕੀ ਟਿੱਚਰਾਂ ਨਹੀਂ ਕਰਦੇ ਹੈਗੇ ਕਿ ਅੱਜ ਫਿਰ ਸੜਕਾਂ ਤੇ ਧੱਕੇ ਖਾਨਾ?
ਨਹੀਂ, ਲੋਕੀ ਤਾਂ ਟੀਚਰਾਂ ਦਾ ਬਹੁਤ ਕਰਦੇ ਸੀ ਵੀ ਮੰਤਰੀ ਸਾਹਿਬ ਤੂੰ ਉੱਥੇ ਉੱਥੇ ਆ ਗਿਆ, ਫੇਰ ਜਿੱਥੇ ਗਿਆ ਹਾਂ ਤੈਨੂੰ ਛੱਡ ਕੇ ਸੋਹਣੀ ਮਾਨ ਕਿੱਥੇ ਰਹਿ ਗਈ ਸੋਹਣੀ ਮਾਨ। ਹਾਂਜੀ।
ਤੇ ਮਨ ਨੂੰ ਠੇਸ ਪਹੁੰਚਦੀ ਹੈ ਕਿ ਯਾਰ ਮੈਂ ਕਿੱਥੇ ਗਲਤ ਹੱਥਾਂ ਦੇ ਵਿੱਚ ਚੜ੍ਹ ਗਿਆ ਸੀ?
ਹਾਂਜੀ, ਨਹੀਂ, ਮਨ ਨੂੰ ਤਾਂ ਚਲੋ ਠੇਸ ਕੀ ਪਹੁੰਚਣੀ ਆ, ਮਹਾਰਾਜ ਨੇ ਆਪਣੀ ਕਿਰਪਾ ਕੀਤੀ ਹੈ। ਆਪਾਂ ਨੂੰ ਸਾਰੇ ਪਿਆਰ ਕਰਦੇ ਆ, ਆਪਾਂ ਨੂੰ ਸਾਰਾ ਸੰਸਾਰ ਵਧੀਆ ਆਪਾਂ ਨੂੰ ਲਾਈਕ ਪਸੰਦ ਸ਼ੇਅਰ ਕਰਦਾ ਹੈ। ਮਹਾਰਾਜ ਸਾਰਿਆਂ ਦੇ ਚੜ੍ਹਦੀ ਕਲਾ ਕਰੇ, ਮਹਾਰਾਜ ਸਾਰਿਆਂ ਦੇ ਮਿਹਰ ਭਰੇ ਹੱਥ ਰੱਖੇ।
ਤੇ ਉਸ ਤੋਂ ਬਾਅਦ ਹੁਣ ਘਰ ਦਾ ਮਾਹੌਲ ਕਿਸ ਤਰ੍ਹਾਂ, ਘਰ ਦੇ ਵਿੱਚ ਖਰਚਾ ਪਾਣੀ ਕਿਵੇਂ ਚੱਲਦਾ?
ਖਰਚਾ ਪਾਣੀ ਦਾ ਚਲੋ ਵਧੀਆ ਚੱਲੀ ਜਾਂਦਾ। ਆਪਣੇ ਡੈਡੀ ਆਪਣੇ ਦਿਹਾੜੀ ਦੱਪਾ ਕਰਨ ਜਾਂਦੇ ਆ, ਨਾਲ ਮੈਨੂੰ ਵੀ ਲੈ ਜਾਂਦੇ ਜਦੋਂ ਮੈਂ ਵਿਹਲਾ ਹੁੰਦਾ। ਹਾਂਜੀ, ਇੱਦਾਂ ਆਪਣਾ ਦਿਹਾੜੀ ਦੱਪਾ ਆਪਣਾ ਵਧੀਆ ਚੱਲੀ ਜਾਂਦਾ ਕੰਮ ਕਰ।
ਕਿਸ ਤਰ੍ਹਾਂ ਹੁੰਦਾ ਇਹਦੇ ਵਿੱਚ ਬਹੁਤ ਤਰ੍ਹਾਂ ਦੇ ਤੁਹਾਡੇ ਨਾਲ ਉਤਰਾਅ ਚੜ੍ਹਾਅ ਹੋਏ, ਤੁਹਾਡੇ ਕਕਾਰ ਤੱਕ ਜਿਹੜੇ ਆ ਲਹਾ ਦਿੱਤੇ ਗਏ ਸੀਗੇ, ਤਾਂ ਹੁਣ ਆਪਣਾ ਮੁੱਖ ਮੰਤਰੀ ਨੇ ਦੁਬਾਰਾ ਅੰਮ੍ਰਿਤ ਛਕਿਆ ਕਿ ਨਹੀਂ ਛਕਿਆ?
ਹਾਂਜੀ, ਨਹੀਂ, ਦੁਬਾਰਾ ਨਹੀਂ ਆਪਾਂ ਅੰਮ੍ਰਿਤ ਛਕਿਆ। ਕਕਾਰ ਆਪਣੇ ਇੱਕ ਵਾਰ ਲਵਾ ਤੇ ਦੁਬਾਰਾ ਨਹੀਂ ਅੰਮ੍ਰਿਤ ਛਕਿਆ ਆਪਣਾ। ਹਾਂਜੀ।
ਕਿਉਂ, ਕਾਰਨ ਕੀ ਰਿਹਾ, ਕਿਉਂ ਨਹੀਂ ਗੁਰੂ ਦੇ ਸਿੱਖ ਬਣੇ ਦੁਬਾਰਾ?
ਹਾਂਜੀ, ਗੁਰੂ ਕੇ ਸਿੱਖ ਤਾਂ ਆਪਾਂ ਚਲੋ ਬਣੇ ਹੀ ਆ, ਕਕਾਰ ਤਾਂ ਆਪਣੇ ਲਵਾਏ ਗਿਆ ਸੀ ਜਦੋਂ, ਉਦੋਂ ਆਪਣੇ ਘਰ ਦਾ ਸਾਰਾ ਪਰਿਵਾਰ ਨੂੰ ਦੁੱਖ ਹੋਇਆ ਵਾ। ਉਦੋਂ ਸਾਰੇ ਪਰਿਵਾਰ ਦਾ, ਆਪਣੇ ਮੰਮੀ ਡੈਡੀ ਤਾਂ ਚਲੋ ਰੋਣ ਡਿਆ ਪਏ, ਉਹਨਾਂ ਦੇ ਅੱਖਾਂ 'ਚ ਪਾਣੀ ਆਇਆ ਹੈ। ਮੇਰੇ ਕਕਾਰ ਲਵਾਏ ਜਦੋਂ ਤੇ ਉਹਨਾਂ ਦੇ ਅੱਖਾਂ 'ਚ ਪਾਣੀ ਆਇਆ। ਮੈਂ ਤਾਂ ਇਹ ਵੀ ਕਿਹਾ ਸੀ ਵੀ ਉਹਨਾਂ ਨੂੰ ਵੀ ਮੇਰਾ ਢਿੱਡ ਪਾੜ ਕੇ ਅੰਦਰੋਂ ਜਿਹੜਾ ਚੂਲਾ ਦਿੱਤਾ ਬਾਬੇ ਅੰਮ੍ਰਿਤ ਜਲ ਉਹ ਵੀ ਕੱਢੋ। ਉਹ ਤਾਂ ਉਹਨਾਂ ਕੱਢਿਆ ਨਹੀਂ ਤੇ ਕਕਾਰ ਲਵਾ ਲਏ ਉਹਨਾਂ। ਹਾਂਜੀ।
ਕੀ ਸਮਝਦੇ ਹੋ ਅੱਜ ਉਹ ਲੋਕਾਂ ਨੂੰ ਜਿਨ੍ਹਾਂ ਨੇ ਤੁਹਾਡਾ ਸਾਥ ਛੱਡ ਦਿੱਤਾ ਹੈਗਾ?
ਹਾਂਜੀ, ਕੀ ਕਹਿ ਰਹੇ?
ਜਿਹੜੇ ਲੋਕ ਤੁਹਾਨੂੰ ਲੈ ਕੇ ਗਏ ਸੀ, ਅੱਜ ਉਹ ਕਿਸ ਮੁਕਾਮ ਤੇ ਨੇ?
ਹਾਂਜੀ, ਉਹ ਉਹਨਾਂ ਦਾ ਮਕਾਮ ਤਾਂ ਮੈਨੂੰ ਪਤਾ ਨਹੀਂ ਕਿੱਥੇ ਆ। ਉਹ ਵੀ ਇੱਦਾਂ ਖੇਡਦੇ ਫਿਰਦੇ, ਕਦੀ ਉੱਤੇ ਕਦੀ ਥੱਲੇ। ਹਾਂਜੀ।
ਪਰ ਕਿਸੇ ਨਾਲ ਮਾੜਾ ਕਰਨ ਤੇ?
ਹਾਂਜੀ, ਮਾੜਾ ਕਰਨ ਤੇ ਉਹਨਾਂ ਨੂੰ ਪਤਾ ਹੋਊ ਕੀ ਕੀਤਾ ਕਿਸੇ ਨਾਲ। ਹਾਂਜੀ।
ਅੱਛਾ, ਬਹੁਤ ਸ਼ਬਦ ਵੀ ਤੁਸੀਂ ਬਹੁਤ ਵਧੀਆ ਗਾਇਨ ਕਰ ਲੈਂਦੇ ਹੋ, ਜਿਵੇਂ 40 ਮੁਕਤਿਆਂ ਦੇ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੁੰਦਾ ਹੈਗਾ, ਤਾਂ 40 ਮੁਕਤਿਆਂ ਦੇ ਨਾਮ ਜਿਹੜੇ ਤੁਹਾਡੇ ਦਰਸ਼ਕਾਂ ਨੂੰ ਤੁਸੀਂ ਸੁਣਾ ਸਕਦੇ ਹੋ?
ਹਾਂ, 40 ਮੁਕਤਿਆਂ ਦੇ ਨਾਂ ਤੁਹਾਨੂੰ ਸੁਣਾ ਦਿੰਦੇ ਦਰਸ਼ਕਾਂ ਨੂੰ। 40 ਮੁਕਤੇ ਜਿਹੜਾ ਮੁਕਤਸਰ ਸਾਹਿਬ ਗੁਰਦੁਆਰਾ ਵਾ, ਗੁਰਦੁਆਰਾ ਟੁੱਟੀ ਗੰਢੀ ਦਰਬਾਰ ਸਾਹਿਬ, ਜਿੱਥੇ 40 ਮੁਕਤੇ ਸ਼ਹੀਦ ਹੋਏ ਆ, ਜਿੱਥੇ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਦਸ਼ਮੇਸ਼ ਪਿਤਾ ਨੇ। 40 ਮੁਕਤਿਆਂ ਨੇ ਮੁਕਤੀ ਪ੍ਰਾਪਤ ਕੀਤੀ ਉੱਥੇ। ਭਾਈ ਮਹਾਂ ਸਿੰਘ ਹੁਣ ਆਣ ਕੇ ਮਾਫੀ ਮੰਗੀ, ਪਹਿਲਾਂ ਬਦਾਵਾ ਦੇ ਕੇ ਗਿਆ, ਮੁੜ ਕੇ ਬਦਾਵਾ ਪਾੜਿਆ ਆਣ ਕੇ, ਬਦਾਵਾ ਲਿਖ ਕੇ ਦਿੱਤਾ। 40 ਮੁਕਤਿਆਂ ਦੇ ਨਾਂ ਇੱਦਾਂ ਵਾ: ਭਾਈ ਮਹਾਂ ਸਿੰਘ, ਸ਼ਮੀਰ ਸਿੰਘ, ਸਾਧੂ ਸਿੰਘ, ਸਰਜਾ ਸਿੰਘ, ਸੁਹੇਲ ਸਿੰਘ, ਸੁਲਤਾਨ ਸਿੰਘ, ਸੰਤ ਸਿੰਘ, ਸੋਭਾ ਸਿੰਘ, ਹਰਸਾ ਸਿੰਘ, ਹਰੀ ਸਿੰਘ, ਕਰਨ ਸਿੰਘ, ਕਰਮ ਸਿੰਘ, ਕਾਲਾ ਸਿੰਘ, ਕੀਰਤ ਸਿੰਘ, ਕਿਰਪਾਲ ਸਿੰਘ, ਖੁਸ਼ਹਾਲ ਸਿੰਘ, ਗੁਲਾਬ ਸਿੰਘ, ਗੰਗਾ ਸਿੰਘ, ਗੰਡਾ ਸਿੰਘ, ਚੰਬਾ ਸਿੰਘ, ਜੋਗਾ ਸਿੰਘ, ਜਾਦੋ ਸਿੰਘ, ਜੰਗ ਸਿੰਘ, ਗਰਭਾਰਾ ਸਿੰਘ, ਦਰਬਾਰਾ ਸਿੰਘ, ਦਿਆਲ ਸਿੰਘ, ਦਿਲਬਾਗ ਸਿੰਘ, ਧਰਮ ਸਿੰਘ, ਧੰਨਾ ਸਿੰਘ, ਨਿਹਾਲ ਸਿੰਘ, ਨਿਧਾਨ ਸਿੰਘ, ਭਾਗ ਸਿੰਘ, ਬੋੜ ਸਿੰਘ, ਭੋਲਾ ਸਿੰਘ, ਭੰਗਾ ਸਿੰਘ, ਮਾਨ ਸਿੰਘ, ਮੱਝਾ ਸਿੰਘ, ਮਾਇਆ ਸਿੰਘ, ਰਾਏ ਸਿੰਘ, ਲਛਮਣ ਸਿੰਘ।
ਜੀ ਬਿਲਕੁਲ। ਤਾਂ ਹੁਣ ਤੁਸੀਂ ਜਿਹੜਾ ਹੈਗਾ ਪਟਿਆਲੇ ਦੇ ਵਿੱਚ ਪਹੁੰਚੇ ਹੈਗੇ ਹੋ, ਹੁਣ ਕਿਹਨਾਂ ਦੀ ਮਤਲਬ ਛਤਰ ਛਾਇਆ ਥੱਲੇ ਕੰਮ ਕਰਨਾ ਚਾਹੁੰਦੇ ਹੈਗੇ ਹੋ?
ਹਾਂਜੀ, ਹੁਣ ਤਾਂ ਆਪਾਂ ਚੜ੍ਹਦੀ ਕਲਾ ਟਾਈਮ ਟੀਵੀ ਦੀਆਂ ਇਮਾਰਤਾਂ ਦੇ ਵਿੱਚ ਖੜੇ ਆ। ਹਾਂਜੀ, ਚੜ੍ਹਦੀ ਕਲਾ ਟਾਈਮ ਟੀਵੀ ਚੈਨਲ ਆਇਆ, ਆਪਾਂ ਨੂੰ ਸੈੱਟ ਕਰ ਲਿਆ ਆਪਾਂ ਨੂੰ, ਹਾਂਜੀ, ਆਪਣਾ ਦਾਖਲ ਕਰ ਲਿਆ ਚੜ੍ਹਦੀ ਕਲਾ ਟਾਈਮ ਟੀਵੀ ਵਾਲਾ ਚੈਨਲ ਦੇ ਵਿੱਚ। ਉਹਨਾਂ ਦੇ ਨਾਲ ਆਪਾਂ ਹੁਣ ਕੰਮ ਕਰ ਰਹੇ ਹਾਂ। ਚੜ੍ਹਦੀ ਕਲਾ ਟਾਈਮ ਟੀਵੀ ਨਾਲ ਆਪਣੀ ਚੜ੍ਹਦੀ ਕਲਾ ਹੋ ਜਾਣੀ ਹੈ। ਹਾਂਜੀ, ਮਹਾਰਾਜ ਦੀ ਕਿਰਪਾ, ਬਹੁਤ ਵਧੀਆ ਚੈਨਲ ਆ।
ਅੱਛਾ, ਮੁੱਖ ਮੰਤਰੀ ਲਗਾਤਾਰ ਜਿਵੇਂ ਤੁਸੀਂ ਪਹਿਲਾਂ ਗਾਣੇ ਗਾਉਂਦੇ ਸੀਗੇ, ਤਾਂ ਹੁਣ ਵੀ ਕੋਈ ਆਉਣ ਵਾਲਾ ਇਸ ਤਰ੍ਹਾਂ ਦਾ ਕੋਈ ਹੈਗਾ, ਕੋਈ ਤੁਹਾਡਾ ਰੈਪ ਹੋਵੇ ਜਾਂ ਕੋਈ ਗਾਣਾ ਅੱਗੇ ਤਿਆਰ ਕੀਤਾ ਹੋਵੇ ਕਿਸੇ ਦੇ ਨਾਲ?
ਨਹੀਂ, ਹੁਣ ਤਾਂ ਨਹੀਂ ਆਉਣ ਵਾਲਾ। ਆਪਣਾ ਉਹ 60 ਜਿਹੜੀ ਕੰਪਨੀ ਨੇ ਛੱਡਿਆ, ਉਹ ਤੋਂ ਬਾਅਦ ਇੱਕ ਬੰਦਾ ਆਪਣੇ ਕੋਲ ਆਇਆ ਸੀ ਗਹਿਰੀ ਮੰਡੀ ਜੰਡਿਆਲੇ ਦਾ, ਉਹਨੇ ਆਪਣੇ ਨਾਲ ਦੋ ਗਾਣੇ ਕੀਤੇ ਆ।
ਜੀ।
ਉਹ ਤੁਹਾਨੂੰ ਸੁਣਾ ਦਿੰਦੇ ਜੇ ਸੁਣਨੇ ਤੇ। ਉਹ ਆਪਣਾ ਗਾਣੇ ਦੇ ਵਿੱਚ ਖੁੰਡ ਪੁਰਾਣਾ ਗਾਣਾ ਆਪਣਾ ਆਇਆ ਹੈ ਨਵਾਂ, ਆਪਣਾ ਖੁੰਡ ਪੁਰਾਣਾ ਗਾਣਾ ਆਇਆ, ਉਹ 'ਚ ਆਪਣਾ ਰੈਪ ਇੱਦਾਂ: ਅੱਜ ਤੱਕ ਜ਼ਿੰਦਗੀ 'ਚ ਬੜੇ ਬੜੇ ਵੇਖੇ ਮੈਂ, ਵੱਡੇ ਵੱਡੇ ਵੈਲੀ ਨੇ ਚਪੇੜਾਂ ਨਾਲ ਸੇਕੇ ਮੈਂ। ਮੈਂ ਛੱਡੇ ਬਦਮਾਸ਼ੀ ਤਾਂ ਸ਼ਰੀਫ ਨਹੀਂ ਹੋ ਗਿਆ, ਕੱਢ ਦੇਵਾਂ ਮੂਤ ਜਿਹਦੇ ਸਾਹਮਣੇ ਖਲੋ ਗਿਆ। ਮੈਂ ਛੱਡਿਆ ਨੀ ਵੈਰੀ ਜਿਹੜਾ ਚੰਬਿਆ ਨੀ ਹੋਣਾ, ਮੇਰੇ ਖਿਆਲ ਨਾਲ ਤੂੰ ਤਾਂ ਜੰਮਿਆ ਨੀ ਹੋਣਾ। ਮੈਂ ਛੋਟਾ ਹੁੰਦਾ ਕਰਦਾ ਸੀ ਫੋਲੋ ਜੱਗੇ ਡਾਕੂ ਨੂੰ, ਤੈਨੂੰ ਨਹੀਂ ਪਤਾ ਜਾ ਕੇ ਪੁੱਛ ਤੇਰੇ ਬਾਪੂ ਨੂੰ। ਹਾਂਜੀ।
ਤੇ ਹੁਣ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਹੈਗਾ, ਪਰਿਵਾਰ ਖੁਸ਼ ਹੈ ਸਾਰਾ?
ਹਾਂਜੀ, ਪਰਿਵਾਰ ਤਾਂ ਖੁਸ਼ ਹੈ ਆਪਣਾ ਸਾਰਾ। ਹਾਂਜੀ।
ਉਹ ਕਹਿੰਦੇ ਨੇਗੇ ਕਿ 3 ਸਾਲ ਮੁੱਖ ਮੰਤਰੀ ਲਗਾਤਾਰ ਚੰਡੀਗੜ੍ਹ ਦੇ ਵਿੱਚ ਰਿਹਾ ਤਾਂ ਨੁਕਸਾਨ ਹੋਇਆ, ਜੇ 3 ਸਾਲ ਕਿਤੇ ਆਪਣੀ ਮਿਹਨਤ ਕੀਤੀ ਹੁੰਦੀ, ਉਹਨਾਂ ਦੇ ਨਾ ਉਹਨਾਂ ਕੋਲੇ ਜਾਂਦਾ ਤਾਂ ਸ਼ਾਇਦ ਅੱਜ ਕਿਤੇ ਨਾ ਕਿਤੇ ਪਹੁੰਚਿਆ ਹੋਣਾ ਸੀ।
ਹਾਂਜੀ, ਉਹ ਤਾਂ ਇਹ ਗੱਲ ਕਹਿੰਦੇ ਹੀ ਆ ਜਿਹੜੀ ਤੁਸੀਂ ਕਹਿ ਰਹੇ ਜੇ। ਹਾਂਜੀ।
ਤਾਂ ਫਿਰ ਤੁਸੀਂ ਕਿਵੇਂ ਦੇਖਦੇ ਹੋ, ਲਗਾਤਾਰ ਤੁਹਾਨੂੰ ਕਿਵੇਂ ਯੂਜ਼ ਕੀਤਾ ਗਿਆ ਉੱਥੇ ਚੰਡੀਗੜ੍ਹ?
ਹਾਂਜੀ, ਲਗਾਤਾਰ ਤਾਂ ਜੂਸ ਤਾਂ ਇੱਦਾਂ ਕੀਤਾ ਗਿਆ, ਚਲੋ ਜੂਸ ਤਾਂ ਉਹਨਾਂ ਨੇ ਜਿੱਦਾਂ ਕੀਤਾ ਉਹਨਾਂ ਨੂੰ ਪਤਾ ਹੈ, ਹੁਣ ਆਪਾਂ ਨੂੰ ਕੀ ਪਤਾ ਕਿੱਦਾਂ ਕੀਤਾ ਹੈ ਜੀ।
ਤਾਂ ਹੁਣ ਉਹਨਾਂ ਦੇ ਵੱਲੋਂ ਮਤਲਬ ਕੰਟਰੈਕਟ ਜਿਹੜਾ ਤੁਹਾਡਾ ਖਤਮ ਹੋ ਚੁੱਕਿਆ ਹੈ ਕਿ ਹਲੇ ਰਹਿੰਦਾ ਹੈ?
ਹਾਂ, ਕੰਟੈਕਟ ਤਾਂ ਆਪਣਾ 3 ਸਾਲ ਦਾ ਚਲੋ ਖਤਮ ਹੋ ਗਿਆ ਵਧੀਆ, ਤੇ ਉਹਨਾਂ ਨੇ ਜੇ ਹੋਰ ਗਾੜੀ ਰੱਖਣਾ ਸੀ, ਕਹਿੰਦੇ ਤੈਨੂੰ ਖੜਾਂਗੇ, ਤੈਨੂੰ ਖੜਾਂਗੇ, ਲੈ ਜਾਂਗੇ, ਕਹਿੰਦੇ 2-4 ਮਹੀਨੇ ਲਾਇਆ, ਬਾਅਦ ਚ ਫੋਨ ਹੀ ਨਹੀਂ ਚੁੱਕਿਆ। ਚਲੋ ਫਿਰ ਉਹਨਾਂ ਨਾਲ ਨਾ ਮੇਰੇ ਹਿਸਾਬ ਨਾਲ ਕੰਪਨੀ ਦਾ ਢਿੱਲਾ ਜਿਹਾ ਕੰਮ ਪੈ ਗਿਆ। ਉਹ ਕੰਟਰੋਵਰਸੀਆਂ ਕਰਦੇ ਸੀ ਉਹ ਗਾਣਿਆਂ ਦੇ ਵਿੱਚ, ਉਹਨਾਂ ਸਿੱਧੂ ਮੂਸੇ ਵਾਲੇ ਨੂੰ ਜਵਾਬ ਦਿੰਦੇ ਸੀ ਗਾਣੇ ਦੇ ਵਿੱਚ, ਤੇ ਉਹ ਵੀ ਗਾੜੀਓਂ ਜਵਾਬ ਦਿੰਦਾ ਸੀ ਉਹਨਾਂ ਨੂੰ। ਉਹਨਾਂ ਫਿਰ ਗਾਣਿਆਂ ਦੇ ਵਿੱਚ ਇਦਾਂ ਜਵਾਬ ਦਿੱਤੇ, ਜਵਾਬ ਲਏ, ਤੇ ਉਹ ਫਿਰ ਸਿੱਧੂ ਮੂਸੇ ਵਾਲੇ ਦੇ ਜਦੋਂ ਥੋੜਾ ਜਿਹਾ ਹੋ ਗਿਆ ਆਪਣਾ ਸਮਾਪਤੀ ਹੋ ਗਈ, ਉਸ ਤੋਂ ਬਾਅਦ ਫਿਰ ਉਹਨਾਂ ਦਾ ਉਹ ਵੀ ਢਿੱਲੇ ਜਿਹੇ ਪੈ ਗਏ, ਉਹ ਵੀ ਸੌਂ ਗਏ। ਹਾਂਜੀ।
ਤਾਂ ਅੱਛਾ, ਇੱਕ ਤੁਸੀਂ ਪਿੱਛੇ ਰੈਪ ਕੀਤਾ ਸੀਗਾ ਜਿਹੜਾ ਤੁਹਾਡਾ ਸਭ ਤੋਂ ਪਹਿਲਾ ਰੈਪ ਸੀਗਾ ਜਦੋਂ ਸ਼ੁਰੂਆਤ ਕੀਤੀ ਸੀਗੀ, ਇੱਕ ਰੈਪ ਜਿਹੜਾ ਹੈਗਾ ਉਹ ਵੀ ਦਰਸ਼ਕਾਂ ਦੇ ਰੂਬਰੂ ਕਰਦੇ ਹੋ ਅੱਜ।
ਹਾਂਜੀ, ਰੈਪ ਕਿਹੜਾ?
ਜਿਹੜਾ ਸਭ ਤੋਂ ਪਹਿਲੀ ਵਾਰ ਤੁਸੀਂ ਰੈਪ ਗਾਣਾ ਗਾਇਆ ਸੀਗਾ।
ਹਾਂ, ਸਭ ਤੋਂ ਪਹਿਲੀ ਵਾਰ ਆਪਣਾ ਰੈਪ ਰਿਕਾਰਡ, ਆਪਣਾ ਇੰਟਰਵਿਊ ਉਹ ਦੂਜਾ ਆਪਣਾ ਸੋਸ਼ਲ ਮੀਡੀਆ ਤੇ ਆਇਆ ਹੈ। ਆਪਣਾ ਸਭ ਤੋਂ ਪਹਿਲਾ ਰੈਪ ਇਦਾਂ: ਪਜਾਮਿਆਂ ਦੇ ਨਾਲੇ ਸਾਲੇ ਬੰਨਣੇ ਨਹੀਂ ਆਉਂਦੇ, ਕਹਿੰਦੇ ਡੱਬ ਵਿੱਚ ਰੱਖੀਦਾ ਗਲੋਕ ਵਾੜ ਕੇ, ਤੇਰੇ ਜਿਹੇ ਵੈਲੀਆਂ ਨੇ ਗੰਨ ਦੀ ਨਹੀਂ ਲੋੜ, ਪਾੜ ਦਈਏ ਸਿਰ ਕੜੇ ਮਾਰ ਮਾਰ ਕੇ।
ਜੀ ਬਿਲਕੁਲ। ਹੁਣ ਜਿਹੜਾ ਹੈਗਾ ਖੁਸ਼ ਹੋ, ਤੰਦਰੁਸਤ ਹੋ ਕਿ ਕਿਸੇ ਨਾਲ ਹਾਲੇ ਫੇਰ ਸਮਝੌਤਾ ਕਰੋਗੇ ਅੱਗੇ?
ਨਹੀਂ ਨਹੀਂ, ਆਪਣਾ ਖੁਸ਼ ਹਾਂ ਆਪਾਂ, ਤੰਦਰੁਸਤ ਹਾਂ, ਮਹਾਰਾਜ ਦੀ ਕਿਰਪਾ। ਸਮਝੌਤਾ ਤਾਂ ਆਪਣਾ ਹੋ ਚੁੱਕਾ ਚੜ੍ਹਦੀ ਕਲਾ ਟਾਈਮ ਟੀਵੀ ਨਾਲ।
ਚਲੋ ਬਿਲਕੁਲ। ਤੁਹਾਨੂੰ ਨਾਲ ਪੜ੍ਹਾਈ ਵਗੈਰਾ ਵੀ ਕਰ ਰਹੇ ਹੋ ਹੈਗੇ ਹੋ, ਜਿਸ ਤਰ੍ਹਾਂ ਤੁਸੀਂ ਹੁਣ ਦੱਸਿਆ ਕਿ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਹੈ?
ਹਾਂਜੀ, ਪ੍ਰੋਗਰਾਮ ਦੀ ਸ਼ੁਰੂਆਤ ਤਾਂ ਕੀਤੀ ਆ, ਪਰ ਪੜ੍ਹਾਈ ਤਾਂ ਆਪਣੀ 12 ਜਮਾਤਾਂ ਹੋ ਚੁੱਕੀਆਂ। ਹਾਂਜੀ।
ਚਲੋ ਬਹੁਤ ਅੱਛੀ ਗੱਲ ਹੈ। ਔਰ ਦੁਬਾਰਾ ਅੰਮ੍ਰਿਤ ਛਕਣ ਦੀ ਜਿਹੜੀ ਆ ਉਹ ਗੱਲ ਕਰੋਗੇ ਕਿਵੇਂ ਅੱਗੇ?
ਹਾਂਜੀ, ਦੁਬਾਰਾ ਅੰਮ੍ਰਿਤ ਚੜ੍ਹਦੀ ਕਲਾ ਵਾਲੇ ਕਹਿੰਦੇ ਤੁਹਾਨੂੰ ਛਕਾਵਾਂਗੇ, ਫਿਰ ਛਕ ਲਾਂਗੇ। ਹਾਂਜੀ।
ਜੀ ਬਿਲਕੁਲ, ਧੰਨਵਾਦ ਤੁਹਾਡਾ ਬਹੁਤ ਬਹੁਤ। ਤਾਂ ਇਹ ਸਨ ਸਾਡੇ ਨਾਲ ਧਰਮਪ੍ਰੀਤ ਮੁੱਖ ਮੰਤਰੀ। ਅਕਸਰ ਹੀ ਤੁਸੀਂ ਇਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਦੇਖਿਆ, ਤਾਂ ਅੱਜ ਪਟਿਆਲਾ ਦੇ ਵਿੱਚ ਚੜ੍ਹਦੀ ਕਲਾ ਟਾਈਮ ਟੀਵੀ ਵਾਲਿਆਂ ਦੇ ਨਾਲ ਜਿਹੜਾ ਇਹਨਾਂ ਦਾ ਸਮਝੌਤਾ ਹੋਇਆ, ਹੁਣ ਇੱਥੇ ਇਹ ਸ਼ੋਅ ਵਗੈਰਾ ਕਰਿਆ ਕਰਨਗੇ। ਤਾਂ ਕਹਿੰਦੇ 3 ਸਾਲ ਜ਼ਰੂਰ ਚੰਡੀਗੜ੍ਹ ਦੇ ਵਿੱਚ ਰਿਹਾ, ਧੋਖੇ ਤੋਂ ਸਿਵਾਏ ਹੋਰ ਕੁਝ ਨਹੀਂ ਮਿਲਿਆ। ਅੱਜ ਮਾਪਿਓ ਖੁਸ਼ ਨੇ। ਔਰ ਦੇਖੋ ਸਾਰੇ ਜਿਵੇਂ ਪੁਰਾਣੇ ਰੈਪ ਹੈਗੇ, ਕਹਿੰਦੇ ਲੋਕੀ ਵੀ ਟੀਚਰਾਂ ਜ਼ਰੂਰ ਕਰਦੇ ਹੈਗੇ ਕਿਤੇ ਨਾ ਕਿਤੇ, ਪਰ ਜਿਹੜਾ ਲੱਖਾਂ ਵਿਊਜ਼ ਲੈਣ ਵਾਲਾ ਮੁੱਖ ਮੰਤਰੀ ਅੱਜ ਸੜਕ ਤੇ ਪਹਿਲੇ ਦੇ ਵਾਂਗੂ ਹੀ ਜਿਵੇਂ ਧੱਕੇ ਖਾ ਰਿਹਾ ਹੈਗਾ। ਤਾਂ ਹੁਣ ਕਹਿੰਦੇ ਆ ਕਿ ਬਾਂਹ ਜ਼ਰੂਰ ਫੜੀ ਹੈਗੀ ਚੈਨਲ ਨੇ, ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਮੁੱਖ ਮੰਤਰੀ ਜਿਹੜਾ ਹੈਗਾ ਇੱਥੇ ਕਿੰਨੇ ਸ਼ੋਅ ਕਰਦਾ ਹੈਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ।